ਚੌਲਾਂ ਦੀ ਤੁਹਾਨੂੰ ਆਖਰ ਆਈ ਆ, ਇਹ ਬਾਅਦ 'ਚ ਨਹੀਂ ਚੁਣੇ ਜਾਣੇ?
ਦੱਸ ਚੁਣਨੇ ਨਹੀਂ ਆ, ਮੁੜ ਕੇ ਧਰਨੇ ਹੁੰਦੇ ਆ ਤੇ ਚੱਲ ਇਦਾਂ ਹੀ ਵਾਵਾ ਧਰ ਲਈਦੇ ਆ।
ਤੁਸੀਂ ਬਣਾਤੀ ਆ ਚਾਹ, ਮੈਂ ਕਹਿਣਾ ਜਾ ਕੇ ਸੰਦੀਪ ਨੂੰ।
ਜਾ ਕਹਿ ਲੈ ਜਾ ਕੇ।
ਮੈਂ ਨਾ ਮੰਮੀ ਨੂੰ ਬਥੇਰਾ ਮਨਾ ਕੀਤਾ ਸੀ ਕਿ ਮੰਮੀ ਆਹ ਖਲਾਰਾ ਨਾ ਪਾਓ, ਅੱਜ ਮਸ਼ੀਨ ਵਾਲਿਆਂ ਨੇ ਡਹਿਣਾ ਵਾ, ਤੇ ਮੰਮੀ ਮੰਨੇ ਨਹੀਂ। ਦੀਦੀ ਕਹਿਣ ਲੱਗੇ ਕੋਈ ਗੱਲ ਨਹੀਂ, ਅਸੀਂ ਕਰ ਲੈਣਾ ਕੰਮ।
ਉਹ ਕਰ ਤੇ ਲੈਣਾ ਵਾ, ਪਿੱਛੇ ਵੀ ਕਿਸੇ ਦਾ ਖਿਆਲ ਰੱਖਣਾ, ਕਿਸੇ ਦਾ ਫੋਨ ਵੀ ਆਉਣ ਡਿਆ ਵਾ। ਤੇ ਨਾਲੇ ਮੇਰੀ ਗੱਲ ਸੁਣ, ਚੌਲਾਂ ਦਾ ਕੰਮ ਹੀ ਨਾ, ਨਵੇਂ ਚੌਲ ਆ ਜਾਣੇ ਨਾ, ਉਦੋਂ ਕੱਢ ਲੈਂਦੇ ਨਾਲੇ ਵੀ ਚੌਲ।
ਬਥੇਰਾ ਸਮਝਾਇਆ ਸੀ, ਉਹ ਮੰਨਦੀਆਂ ਦੋਵੇਂ ਜਾਣੀਆਂ।
ਮੰਮੀ, ਉਹ ਸਾਨੂੰ ਨਹੀਂ ਚੇਤਾ, ਉਹ ਕੁੱਲੂ ਨੂੰ ਉੱਲੂ ਹੀ ਆਂਦੇ ਆ। ਰੁਪਿੰਦਰ ਨੇ ਦੱਸਿਆ ਹੀ ਹੁਣ ਸਾਨੂੰ, ਸਾਨੂੰ ਤੇ ਪਤਾ ਹੀ ਨਹੀਂ ਕੀ ਕਹਿੰਦੇ ਆ।
ਇਹਨੂੰ ਫਿਰ ਪਤਾ ਹੋਣਾ ਵਾ ਨਾ।
ਆਹੋ, ਤੁਹਾਨੂੰ ਕਿੱਥੋਂ ਪਤਾ ਹੋਣਾ? ਤੁਸੀਂ ਤਾਂ ਪੇਂਡੂ ਦੇ ਪੇਂਡੂ ਰਹਿਣਾ, ਤੁਹਾਨੂੰ ਕੀ ਪਤਾ ਲੱਗਣਾ? ਉਹ ਜਾਓ ਆਓਗੇ ਤੇ ਫੇਰ ਹੀ ਪਤਾ ਲੱਗਣਾ।
ਅੰਦਰ ਵੀ ਬੜਾ ਬੋਲਣ ਡੇ ਸੀ ਮੰਮੀ ਮੇਰੇ ਨਾਲ, ਤੇ ਮੈਨੂੰ ਥੋੜੀ ਪਤਾ ਸੀ ਕਿ ਅੱਜ ਮਸ਼ੀਨ ਆਉਣੀ ਆ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਚਾਹ ਪਹਿਲਾਂ ਹੀ ਬਣਾ ਕੇ ਰੱਖ ਲੈਣੀ ਸੀ।
ਬਾਹਰ ਵੀ ਬੜਾ ਬੋਲ ਕੇ ਗਿਆ ਵਾ ਇੱਥੇ ਸਾਡੇ ਨਾਲ।
ਰੁਪਿੰਦਰ।
ਲਿਆਂਦੀ ਦਵਾਈ?
ਆਹੋ, ਲਿਆਂਦੀ ਆ ਤੇ।
ਕੀ ਦੱਸਿਆ ਡਾਕਟਰ ਨੇ?
ਦੀਦੀ, ਕੀ ਕਹਿੰਦੇ ਸੀ?
ਡਾਕਟਰ ਨੇ ਕੀ ਦੱਸਣਾ ਵਾ? ਪਹਿਲਾਂ ਮੈਨੂੰ ਰੁਪਿੰਦਰ ਤੂੰ ਦੱਸ ਵੀ ਤੂੰ ਕੀ ਲਾਇਆ ਸੀ?
ਦੀਦੀ, ਮੈਂ ਉਹ ਵੱਖੋ ਵੀ ਨਹੀਂ ਲਾਇਆ, ਉਹ ਜਿਹੜਾ ਉਹ ਦੂਜਾ ਉਹਦੇ ਵਿੱਚ ਨਹੀਂ ਆ, ਜਿਹੜਾ ਉਹ ਪਰਲੇ ਪਾਸੇ ਪਿਆ ਸੀ, ਉਹ ਐਡੀ ਕੁ ਸ਼ੀਸ਼ੀ ਜਿਹੀ ਸੀ ਜਿਹੜੀ ਕਾਹਦੀ, ਜਿਹੜਾ ਚਿੱਟਾ ਜਿਹਾ ਪਿਆ ਸੀ।
ਹਾਏ ਸੰਦੀਪ, ਉਹ ਤੇ ਫਰਨੈਲ ਸੀਗੀ।
ਤੈਨੂੰ ਇੰਨਾ ਨਹੀਂ ਦਿਖਿਆ ਵੀ ਮੈਂ ਕੀ ਲਾਉਣ ਲੱਗੀ ਆਂ ਆਪਣੇ ਪਿੰਡੇ ਨੂੰ?
ਉਹ ਡਾਕਟਰ ਨੇ ਜਾਂਦਿਆਂ ਹੀ ਕਹਿਤਾ, ਕਹਿੰਦਾ ਵੀ ਇਹਨੇ ਕੋਲ ਲਾਇਆ ਵਾ ਇਹਨੇ।
ਤੇ ਫਿਰ ਉਦੋਂ ਕਾਹਤੋਂ ਕਹਿਣ ਡਈ ਮੈਂ ਸਾਬਣ ਹੀ ਲਾਇਆ ਵਾ?
ਕੀ ਹੋ ਗਈ ਹੈ ਤੇਰੇ ਵਾਲੀ ਕਿਤੇ?
ਉਹ ਮੈਂ ਤਾਂ ਤਾਂ ਲਾ ਲਿਆ, ਮੈਂ ਚਲੋ ਉਹ ਬਾਬਾ ਚਿੱਟੀ ਜਿਹੀ ਸੀ ਤੇ ਮੈਂ ਕਿਹਾ ਚਲ ਕੀ ਪਤਾ ਵਾ ਵੀ ਰੰਗ ਚਿੱਟਾ ਹੋ ਜਾਏ ਕਦੇ ਮਾਸਾ।
ਅੱਗੇ ਭਲਾ ਘੱਟ ਚਿੱਟੀ ਸੀ ਤੂੰ?
ਚੱਲ ਜਾ ਪਾਣੀ ਤੇ ਲਿਆ, ਮੈਂ ਦਵਾਈ ਖਾ ਲਾਂ ਮਾਸਾ ਕੁ।
ਸ਼ਦਾਈ ਹੋ ਗਿਆ ਇਹਨੂੰ ਵੀ ਕੁੜੀ ਨੂੰ।
ਰੁਕ ਜਾ ਹੁਣ, ਅਜੇ ਨਾ ਦਵਾਈ ਖਾਈਂ। ਸੰਦੀਪ, ਉਹਨੇ ਟੀਕਾ ਲਾਇਆ, ਇਹਨਾਂ ਨੂੰ ਦਵਾਈ ਦੇ ਦੀ ਹੁਣ।
ਕੋਈ ਹਾਲ ਨਹੀਂ ਹੈ ਕੁੜੀ ਦਾ।
ਹਾਏ, ਮੈਨੂੰ ਖਾ ਲੈਣ ਦੇ ਵੀ ਗਾਂਹ ਮੇਰੇ ਤੇ।
ਨਹੀਂ।
ਹੌਲੀ ਹੌਲੀ ਪੈਣਾ ਫਰਕ।
ਤੇ ਤੈਨੂੰ ਕੌਣ ਆਂਦਾ ਸੀ ਪਹਿਲਾਂ ਉਹ ਲਾ?
ਤੇ ਮੈਨੂੰ ਕੀ ਪਤਾ ਸੀ, ਉਹਨੇ ਉੱਥੇ ਰੱਖੀ ਤੇ ਹੈਗੀ ਤੇ ਮੈਂ ਕਿਹਾ ਲਾਉਣ ਵਾਲੀ ਹੋਣੀ ਆ।
ਤੇ ਤੈਨੂੰ ਨਹੀਂ ਪਤਾ ਵੀ ਉਹਨਾਂ ਬਾਥਰੂਮ ਸਾਫ਼ ਕਰੀਦੇ ਆ?
ਇਹ ਆਪੇ ਲਾਉਂਦੀ ਤੇ ਹੁੰਦੀ ਆ ਦੀਦੀ ਆ ਉਹ ਦੂਜੇ ਵਾਰੀ, ਉਹ ਕੀ ਇਹਨੂੰ ਕਹਿੰਦੇ ਆ, ਲੋਸ਼ਨ ਜਿਹਾ।
ਸ਼ਦੈਣੇ, ਮੈਂ ਉਹ ਨਹੀਂ ਲਾਉਂਦੀ ਜਿਹੜਾ ਤੂੰ ਲਾ ਕੇ ਬਹਿ ਗਈ ਆ। ਤੇ ਮੈਨੂੰ ਪੁੱਛ ਹੀ ਲੈਂਦੀ, ਮੇਰੇ ਕੋਲ ਮੰਗ ਲੈਂਦੀ, ਮੈਂ ਦੇ ਦਿੰਦੀ ਤੈਨੂੰ ਲੋਸ਼ਨ।
ਉਹ ਫਿਰ ਉੱਥੇ ਰੱਖਿਆ ਕਿਉਂ ਦੱਸ, ਮੈਂ ਤਾਂ ਵੇਖ
ਉਹ ਤਾਂ ਮੈਂ ਘੁੰਮਣ ਚੱਲੀ ਆ ਤੇ ਘੁੰਮਣ ਜਾਈ ਨੇ ਆ ਦੱਸ, ਇਹਨੂੰ ਇੰਨਾ ਨਹੀਂ ਪਤਾ ਵੀ ਉਹ ਫਲੈਸ਼ ਸਾਫ਼ ਕਰਨ ਵਾਲਾ ਵਾ।
ਘੁੰਮਣ ਦਾ ਕਰਕੇ ਤੇ ਅਗਲੀ ਨੇ ਰੰਗ ਚਿੱਟਾ ਕਰਨ ਡਈ ਆ। ਤੈਨੂੰ ਨਹੀਂ ਦੱਸਿਆ ਇਹਨੇ? ਇਹਨੇ ਤੇ ਘੁੰਮਣ ਜਾਣਾ ਵਾ। ਕਿੱਥੇ ਜਾਣਾ ਵਾ?
ਉੱਥੇ ਰੱਖਤਾ ਹੋਣਾ ਵਾ ਵੀ ਚੰਗਾ ਵਾ ਸਗੋਂ ਉੱਥੇ ਨਾ ਜਾਓ।
ਇਹਨੂੰ ਪੁੱਛੀਂ ਇਹਨੇ ਜਾਣਾ ਕਿੱਥੇ। ਸੰਦੀਪ, ਪੁੱਛ ਤੇ ਸਹੀ ਇਹਨੂੰ ਜਾਣਾ ਕਿੱਥੇ ਆ ਇਹਨੇ।
ਨੀ ਕਿੱਥੇ ਜਾਣਾ ਘੁੰਮਣ ਤੂੰ?
ਮੈਨੂੰ ਨਹੀਂ ਪਤਾ ਕਿੱਥੇ ਜਾਣਾ ਹੁਣ, ਐਵੇਂ ਸਿਰ ਖਾਈ ਜਾਂਦੀ ਆ ਮੇਰਾ।
ਦੱਸ ਤੇ ਸਹੀ।
ਹਾਂ, ਮੈਂ ਇੱਕ ਪਾਸੇ ਮਰਨ ਦੀ ਖੁਰਕਣਾ ਤੇ ਉਹ ਤੋਂ ਕਿੱਥੇ ਜਾਣਾ, ਕਿੱਥੇ ਜਾਣਾ।
ਤੇ ਖੁਰਕਣਾ ਮਾਰਨ ਡਈ ਤੇ ਆਪਣੇ ਕਰਤੱਬੀ ਮਾਰਨ ਡਈ ਆ। ਕਿਸੇ ਨੇ ਥੋੜੀ ਕਿਹਾ ਸੀ ਵੀ ਲਾ ਜਾ ਕੇ।
ਫੇਰ ਜੇ ਮੈਂ ਕਹਿੰਨੀ ਆ ਨਾ ਤੇ ਫੇਰ ਇਹਨੂੰ ਮੈਂ ਚੰਗੀ ਨਹੀਂ ਲੱਗਦੀ ਵੀ ਦੀਦੀ ਮੈਨੂੰ ਇਦਾਂ ਆਂਦੀ ਆ।
ਇਹ ਤੇ ਸ਼ਦੈਣ ਹੀ ਹੋ ਗਈ ਆ ਕੁੜੀ। ਕਿੰਨਾ ਕੁ ਰੰਗ ਦੱਸ ਇਹਨੇ ਚਿੱਟਾ ਕਰਨਾ ਵਾ? ਅੱਗੇ ਤੇ ਇੰਨੀ ਚਿੱਟੀ ਆ।
ਵੇਖ ਕੇ ਜਦੋਂ ਮੈਂ ਕਹਿ ਤਾ ਵਾ ਵੀ ਮੈਂ ਜਾਣਾ ਵਾ ਉੱਥੇ ਘੁੰਮਣ ਤੇ ਤੁਸੀਂ ਪਤਾ ਨਹੀਂ ਮੈਨੂੰ ਤੁਹਾਡਾ।
ਲੈ ਦੱਸ ਸੰਦੀਪ।
ਅਸੀਂ ਕਾਹਤੋਂ ਸੜਨਾ?
ਲੈ ਸੰਦੀਪ, ਭਲਾ ਅਸੀਂ ਮਲਣ ਗਈਆਂ ਸੀ ਇਹਦੇ ਫਰਨੈਲ?
ਨਹੀਂ, ਇੱਕ ਸ਼ੁਕਰ ਕਰੋ ਉਹਨੇ ਪੀ ਨਹੀਂ ਲਈ ਕਿਤੇ, ਇੰਨਾ ਕੁ ਬਚਾਅ ਹੋ ਗਿਆ ਵਾ।
ਓਦਾਂ ਰੁਪਿੰਦਰ ਤੂੰ ਪੀ ਲੈਂਦੀ ਨਾ ਵੈਸੇ ਤੇ ਤੂੰ ਜ਼ਿਆਦਾ ਚਿੱਟੀ ਹੋ ਜਾਣਾ ਸੀ ਸਗੋਂ।
ਦੇ ਦੋ ਲਿਆ ਕੇ।
ਦੀਦੀ ਦਾ ਕੋਈ ਪਤਾ ਨਹੀਂ।
ਗੱਲਾਂ ਕਰੀ ਜਾਂਦੀਆਂ, ਇੰਨਾ ਨਹੀਂ ਕਹਿੰਦੀਆਂ ਵੀ ਚੱਲ ਕੋਈ ਗੱਲ ਨਹੀਂ, ਜੇ ਤੇਰੇ ਖੁਰਕ ਹੋਣ ਡਈ ਆ ਤੇ ਚੱਲ ਕੋਈ ਨੀ, ਚੁੱਪ ਕਰ ਜੀਏ ਸਗੋਂ ਹੋਰ ਗੱਲਾਂ।
ਚੱਲ ਜਾ, ਮੈਂ ਲੰਮੇ ਪੈ ਜਾ ਘੜੀ ਜਾ ਕੇ ਜਾ।
ਐਵੇਂ ਨਾ ਰੋਈ ਜਾ ਹੁਣ।
ਉਹ ਹਾਲ ਨਹੀਂ ਰੱਬ।
ਸੰਦੀਪ, ਆ ਤੇ ਸ਼ੁਕਰ ਹੋਇਆ ਵੀ ਚੱਲ ਸਾਧਨ ਹੈਗਾ ਇਹ ਘਰ ਤੇ ਇਹਨੂੰ ਦਵਾ ਦਵ ਲੈ ਗਈਆਂ। ਜੇ ਮੰਨ ਲਓ ਉਹਨਾਂ ਨੂੰ ਉਡੀਕਣਾ ਪੈਂਦਾ ਬੰਬੀ ਤੋਂ ਤੇ ਇੱਥੇ ਤੇ ਹੋਰ ਚੰਦ ਚੜ੍ਹ ਜਾਣਾ ਸੀ।
ਦੀਦੀ, ਮੈਂ ਫੋਨ ਕੀਤਾ ਸੀ ਲਵਲੀ ਨੂੰ ਤੇ ਲਵਲੀ ਵੀ ਗੁੱਸੇ ਹੋਣ ਡਿਆ ਸੀ। ਉਹਨੂੰ ਤੇ ਹੁਣ ਦੱਸਣਾ ਪੈਣਾ ਸੀ ਨਾ, ਬਾਅਦ ਚ ਕਹਿਣਾ ਸੀ ਉਹਨੇ ਕਿ ਮੈਨੂੰ ਦੱਸਿਆ ਨਹੀਂ ਆ।
ਚੱਲ ਸੰਦੀਪ, ਉਹਨੂੰ ਕਾਹਨੂੰ ਦੱਸਣਾ ਸੀ।
ਚੰਗਾ ਹੋ ਗਿਆ, ਬਚਾਅ ਹੋ ਗਿਆ, ਜੇ ਬਚ ਗਈ ਆ।
ਡਾਕਟਰ ਆਂਦਾ ਵੀ ਜੇ ਜਰੀ ਕੁ ਆਂਦਾ ਤੁਸੀਂ ਨਾ ਲਿਆਉਂਦੇ ਤੇ ਆਂਦਾ ਇਨਫੈਕਸ਼ਨ ਜ਼ਿਆਦਾ ਹੋ ਜਾਣੀ ਸੀ।
ਸ਼ੁਕਰ ਕਰੋ ਇਹਨੇ ਪੀ ਨਹੀਂ ਲਈ, ਮੰਮੀ ਦੀ ਗੱਲ ਸੱਚੀ ਆ।
ਤੂੰ ਹੁਣ ਏਦਾਂ ਕਰ ਵੀ ਉੱਥੋਂ ਚੁੱਕ ਕੇ ਤੇ ਗਾਂਹ ਪਿਛਾਂਹ ਰੱਖ ਛੱਡ, ਇਹਦਾ ਕੋਈ ਭਰੋਸਾ ਨਹੀਂ ਹੈਗਾ।
ਮਾਸਾ ਕੁ ਤੇਲ ਤੂਲ ਲੈ ਕੇ ਨਾ ਤੇ ਜਾ ਇਹਦੇ ਮਲ ਮੁਲ ਜਰਾ, ਠੰਡ ਠੁੰਡ ਪੈ ਜੇ ਜਰਾ ਕਿਤੇ।
ਕੋਈ ਗੱਲ ਨਹੀਂ ਮੰਮੀ, ਮਲ ਦਿੰਦੀ ਆ ਤੇਲ। ਏਦਾਂ ਕਰਦੀ, ਉਹ ਵੀ ਚੁੱਕ ਕੇ ਰੱਖਦੀ ਆ।
ਆ ਨਹੀਂ, ਓਦਾਂ ਉਹਨੇ ਲਾਇਆ ਸੀ ਟੀਕਾ ਤੇ ਆਂਦਾ ਸੀ ਵੀ ਦੇ ਦਿਓ, ਠਹਿਰ ਕੇ ਦਿਓ ਖੁਰਾਕ ਇੱਕ ਜੇ।
ਚਲੋ ਕੋਈ ਗੱਲ ਨਹੀਂ, ਵੇਖਦੀ ਆ ਮੈਂ ਜਾ ਕੇ ਕੀ ਕਰਨ ਡਈ ਆ।
ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਜੇ ਮੰਨ ਲਓ ਇਹਦੇ ਵਰਗੀ ਪੀ ਲੇ ਚਾਹੇ ਕੋਹ ਵਾ ਤੇ ਕਿੰਨਾ ਨੁਕਸਾਨ ਹੋਣਾ ਸੀ ਭਲਾ।
ਜੇ ਲਾਉਣਾ ਸੀ ਲੋਸ਼ਨ, ਮੈਨੂੰ ਪੁੱਛ ਲੈਂਦੀ ਕਿ ਆਹ ਲਾਉਣ ਵਾਲੀ ਚੀਜ਼ ਆ ਜਾਂ ਨਹੀਂ।
ਉਹ ਤੇ ਪੁੱਛਣਾ ਹੀ ਨਹੀਂ ਨਾ, ਮਰਜ਼ੀ ਤੇ ਕਰਦੀ ਆ ਆਪਣੀ।
ਮੈਨੂੰ ਹੋਰ ਟੈਨਸ਼ਨ ਹੋਣ ਡਈ ਸੀ, ਜੇ ਕੁਝ ਹੋ ਜਾਂਦਾ ਇਹਨੂੰ ਤੇ ਫੇਰ।
ਜਾ ਵੇਖ ਜਾ ਕੇ, ਰੋਣ ਨਾ ਡਈ ਹੋਵੇ ਅੰਦਰ, ਬੁਸਕਦੀ ਚਲ ਗਈ ਆ ਇੱਥੋਂ। ਜਾਨ ਹੀ ਦੁਖੀ ਕੀਤੀ ਆ ਮੰਮੀ ਇਹਨਾਂ ਨੇ ਤੇ ਕਿਤੇ। ਕੀ ਕਰੇ ਬੰਦਾ ਇਹਦਾ, ਸਮਝ ਨਹੀਂ ਲੱਗਦੀ।
ਮੇਰੀ ਗੱਲ ਸੁਣ, ਕੀ ਮਲ ਲਿਆ ਸੀ ਤੂੰ? ਝੋਨਾ ਮੇਰਾ ਵੱਢਣ ਵਾਲਾ ਪਿਆ ਵਾ, ਉਹ ਕੱਲਾ ਵਿਚਾਰਾ ਖਪਣ ਡਿਆ ਉੱਥੇ ਹੁਣ।
ਤੇ ਮੈਂ ਦੱਸ ਕੀ ਕਰਦੀ ਹੁਣ, ਮੈਨੂੰ ਕੀ ਪਤਾ ਸੀ ਵੀ।
ਉਹ ਮੰਮੀ ਕਹਿਣ ਡਈ ਫਰਨੈਲ ਮਲ ਲਈ ਆ।
ਮੈਨੂੰ ਨਹੀਂ ਪਤਾ ਲੱਗਾ ਉੱਥੇ ਇਹਨਾਂ ਨੇ ਉਹ ਕੀ ਰੱਖਿਆ ਸੀ, ਆਪ ਵੀ ਉਹੋ ਹੀ ਲਾਉਂਦੀਆਂ ਵਾ ਇਹ।
ਲਾਉਂਦੀਆਂ ਵਾ ਉਹੋ ਹੀ ਇੱਥੇ।
ਚੋਰੀ ਚੋਰੀ ਲਾ ਲੈਂਦੀਆਂ, ਮੈਨੂੰ ਪਤਾ ਨਾ ਲੱਗ ਜਾਏ।
ਉਹ ਦਿਮਾਗ ਦੀ ਮੋਟੀ ਆ, ਉਹ ਤੇ ਟੈਲਾਂ ਦੇ ਮਾਰਨ ਵਾਲੀ ਹੁੰਦੀ ਆ। ਉਹੋ ਜਿਹੀਆਂ ਉਹ ਜਿਨ੍ਹਾਂ ਨੇ ਉੱਥੇ ਰੱਖਤੀ ਅੱਜ।
ਤੇ ਹੁਣ ਦੋਵੇਂ ਆ ਕੇ ਮੇਰੇ ਦੁਆਲੇ ਹੋ ਗਏ, ਮੈਂ ਦੱਸ ਕੀ ਕਰਾਂ ਵੀ?
ਤੂੰ ਲਾਈ ਕਿਉਂ ਪਹਿਲਾਂ ਮੈਨੂੰ ਦੱਸ ਹਾਂ। ਤੈਨੂੰ ਸਾਬਣ ਨਹੀਂ ਸੀ ਲੱਭਦਾ ਲਾਗੇ?
ਤੇ ਮੇਰਾ ਕਸੂਰ ਆ? ਮੈਂ ਜਾਣ ਕੇ ਮਲ ਲਈ, ਮੇਰਾ ਜੀ ਕਰਦਾ ਸੀ ਵੀ ਮੇਰੇ ਇਦਾਂ ਹੋਵੇ ਸਾਰੇ।
ਨਹੀਂ ਨਹੀਂ, ਮਲੀ ਕਿਉਂ ਸੀ? ਕੋਈ ਕਾਰਨ ਦੱਸ ਮੈਨੂੰ।
ਕਾਰਨ ਪਤਾ ਨਾ ਕੀ।
ਹਾਂ।
ਮੈਂ ਉਹ ਨਾ ਮਲੀ, ਪਤਾ ਨਾ ਕਿਉਂ ਸੀ ਮੈਂ। ਮੈਂ ਕਿਹਾ ਚੱਲ ਮੇਰਾ ਵੀ ਰੰਗ ਮਾਸਾ ਚਿੱਟਾ ਹੋ ਜਾਊਗਾ ਤੇ ਤਾਂ ਕਰਕੇ ਮੈਂ ਤਾਂ ਮਲ ਲਿਆ ਸੀ ਵੀ ਚੱਲ ਮਾਸਾ ਗੋਰੀ ਲੱਗੂ, ਇਹਨਾਂ ਤੋਂ ਸੋਹਣੀ ਲੱਗਿਆ ਕਰੂੰਗੀ, ਤਾਂ ਕਰਕੇ।
ਉਹ ਮੇਰੀ ਗੱਲ ਸੁਣ, ਜੇ ਤੂੰ ਚਿੱਟੀ ਹੋਣਾ ਸੀ ਤੇ ਮਾਸਾ ਪੀ ਲੈਣੀ ਸੀ, ਗਾਂਹ ਕੰਮ ਨਿਬੜਦਾ। ਸਾਨੂੰ ਕਾਹਲੀ ਫਾਹੇ ਲਾਉਣ ਲੱਗੀ ਆ ਸਾਰੇ ਟੱਬਰ ਨੂੰ?
ਚਿੱਟੀ ਹੋਣਾ ਵਾ ਤੂੰ ਜਿਹੜਾ, ਕੰਮਾਂ ਦੇ ਉੱਤੋਂ ਦਿਨ ਵਾ, ਫਾਹੇ ਲਾਇਆ ਤੂੰ ਸਾਰੇ ਟੱਬਰ ਨੂੰ। ਉਹ ਵਿਚਾਰਾ ਕੱਲਾ ਖਪਣ ਡਿਆ ਉੱਥੇ, ਬੰਨੇ ਵੱਢਣ ਡਿਆ ਵਾ। ਜੇ ਮਸ਼ੀਨ ਆ ਹੀ ਗਈ ਆ ਤੇ ਉੱਤੋਂ ਤੂੰ ਪੰਗਾ ਖੜਾ ਕਰਤਾ ਵਾ। ਹੁਣ ਰੋਈ ਜਾਨੀ ਆ, ਫਰਕ ਪਿਆ ਵਾ ਕਿ ਨਹੀਂ ਪਿਆ?
ਉਹ ਨਹੀਂ, ਹਲੇ ਨਹੀਂ ਪਿਆ ਵੀ।
ਹਲੇ ਨਹੀਂ ਪਿਆ ਤੇ ਉਹ ਜਿਹੜੀ ਖੁਰਾਕ ਦਿੱਤੀ ਆ ਉਹ ਖਾ ਲਾ।
ਨਾਲੇ ਇੱਥੇ ਖੁਰਕ ਹੋਈ ਜਾਂਦੀ ਆ, ਮੂੰਹ ਲਾਲ ਹੋ ਗਿਆ।
ਮੂੰਹ ਲਾਲ ਹੋ ਗਿਆ ਵਾ, ਬਿਪਤਾ ਪਾਈ ਆ। ਮੈਂ ਚੱਲਿਆ ਬੰਬੀ ਤੇ ਹੁਣ। ਉਹ ਠੰਡੀ ਚੀਜ਼ ਪੀ ਕੋਈ।
ਠੰਡੀ ਚੀਜ਼ ਕਿਹੜੀ ਪੀਵਾਂ ਦੱਸਾਂ? ਐਵੇਂ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ ਵੀ ਤੁਸੀਂ ਵੀ।
ਮੈਂ ਲਿਮਕਾ ਲਿਆ ਦੇਣਾ ਤੈਨੂੰ ਤੇ ਉਹ ਲੂਣ ਪਾ ਕੇ ਪੀ।
ਉਹ ਵੀ ਮੇਰੇ ਦੁਆਲੇ ਹੋਂਦੀਆਂ ਸਾਰੀਆਂ, ਸੜਦੀਆਂ ਵਾ ਵੇਖ ਕੇ ਮੇਰੇ ਵੱਲ, ਹੋਰ ਨਹੀਂ
ਮੇਰੀ ਗੱਲ ਸੁਣ, ਤੇਰਾ ਦਿਮਾਗ ਨਹੀਂ ਕੰਮ ਕਰਦਾ? ਕਦੀ ਫਰਨੈਲ ਵੀ ਕਿਸੇ ਨੇ ਪੀਤੀ ਆ ਜਾਂ ਮਲੀ ਆ? ਉਹਨਾਂ ਚਿੱਟਾ ਹੋ ਜਾਂਦਾ ਬੰਦਾ?
ਚੱਲ ਫਿਰ ਮੇਰੀ ਇੱਕ ਗੱਲ ਸੁਣ ਲਾ। ਗੱਲ ਏਦਾਂ ਵਾ ਵੀ ਮੈਂ ਕਹਿਣਾ ਸੀ ਕਿ ਹੁਣ ਉਹ ਝੋਨਾ ਤੇ ਵੱਢਿਆ ਗਿਆ ਵਾ ਅੱਜ ਹੈਂ, ਤੇ ਕੱਲ ਨੂੰ ਏਦਾਂ ਨਾ ਕਰੀਏ, ਉੱਥੇ ਚੱਲੀਏ ਨਾ ਜਿੱਥੇ ਉਹ ਜਾਂਦੇ ਲੋਕੀ ਉੱਲੂ, ਚੱਲੀਏ ਘੁੰਮ ਫਿਰ ਕੇ ਆਉਂਦੇ ਆ। ਉਹ ਕਿਤੇ ਹਾਂ ਕਿਤੇ ਕਰਦਿਆ ਕਰ, ਤੂੰ ਤੇ ਏਦਾਂ ਹੀ ਕਰਦਾ ਵਾ ਵੀ। ਸਾਰੇ ਲੋਕੀ ਜਾਂਦੇ ਉੱਥੇ ਘੁੰਮਣ, ਕਿੱਦਾਂ ਉੱਥੇ ਫੋਟੋਆਂ ਖਿੱਚ ਕੇ ਆਉਂਦੇ ਉੱਥੇ ਪਹਾੜਾਂ ਦੇ ਉੱਤੇ ਚੜ੍ਹ ਕੇ।
ਮੇਰੀ ਸੁਣ ਗੱਲ, ਨਾਂ ਤੇ ਲੈਣਾ ਸਿੱਖ ਲਾ। ਤੈਨੂੰ ਮੈਂ ਲੈ ਜਾਂ ਉੱਲੂ ਤੇ ਪਹਿਲਾਂ। ਜਿੱਥੇ ਤੂੰ ਪਹਾੜੀ ਕਹਿਣ ਡਈ ਆ ਨਾ, ਉੱਥੇ ਤੈਨੂੰ ਮੈਂ ਧੱਕਾ ਹੀ ਦੇ ਦੇਣਾ ਵਾ। ਮੇਰੀ ਤਾਂ ਖਲਾਸੀ ਹੋਵੇ।
ਤੁਹਾਨੂੰ ਸਾਰੇ ਟੱਬਰ ਨੂੰ ਨਾਂ ਦਾ ਹੀ ਨਹੀਂ ਪਤਾ ਉਹਨੂੰ ਕੀ ਕਹਿੰਦੇ ਆ।
ਨਾ, ਸਾਨੂੰ ਨਹੀਂ ਪਤਾ, ਤੇ ਤੇਰੇ ਕੋਲੋਂ ਪਤਾ ਲੱਗਾ ਵਾ ਅੱਜ।
ਖੋਰੇ ਕਿੱਥੇ ਰਹੇ ਆ ਅਨਪੜ੍ਹ ਜਿਹੇ ਇਹਨਾਂ ਦੇ ਨਾਂ।
ਤੇਰਾ ਦਿਮਾਗ ਵੀ ਉੱਲੂ ਵਰਗਾ ਹੀ ਆ ਕਿ ਜਿੱਥੇ ਜਾਣਾ ਵਾ ਤੂੰ।
ਤੁਹਾਨੂੰ ਇਹੋ ਹੀ ਕਹਿੰਦੇ ਆ, ਤੁਹਾਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਕਦੀ ਗਏ ਹੋ ਤੇ ਫੇਰ ਹੀ ਆ।
ਉਹ ਝੋਨਾ ਭਰਾ ਅਜੇ ਟਰਾਲੀ 'ਚ ਹੀ ਆ, ਚੰਗਾ। ਉਹ ਪਹਿਲਾਂ ਵੇਚ ਵੱਟ ਆਉਣ ਦੇ ਤੇ ਫੇਰ ਤੈਨੂੰ ਲੈ ਜਾਊਂਗਾ ਕਿਸੇ ਪਾਸੇ।
ਚੱਲ ਵੇਚ ਕੇ ਫਿਰ
ਉਹੋ ਜਿਹਾ ਆਹ ਵਾ ਟੱਬਰ ਜਿਹੜਾ ਤੈਨੂੰ ਹਾਂ ਕਰ ਦਿੰਦਾ ਵੀ ਕੋਈ ਗੱਲ ਨਹੀਂ, ਘੱਲ ਦਾਂਗੇ।
ਚੱਲ ਫਿਰ ਮੇਰੇ ਨਾਲ ਵਾਅਦਾ ਕਰ ਵੀ ਫਿਰ ਆਪਾਂ ਜਾਵਾਂਗੇ, ਘੁੰਮਣ ਜਾਵਾਂਗੇ।
ਉਹ ਬੰਦਿਆਂ ਵਾਂਗੂ ਨਾ ਬਹਿ ਜਾ ਅੰਦਰ ਜਾ ਕੇ, ਵਾਅਦਾ ਕਰ ਤੇਰੇ ਨਾਲ।
ਦੋਸ਼ ਕੀ ਕਰਦੇ ਆ ਵੀ, ਕਿੰਨੀ ਵਾਰੀ ਕਿਹਾ ਵਾ ਵੀ ਦੱਸ ਉੱਥੇ ਜਾਵਾਂਗੇ ਘੁੰਮਣ ਫਿਰਨ। ਮੇਰੀਆਂ ਤੇ ਸਾਰੀਆਂ ਰੀਝਾਂ ਹੀ ਰਹਿ ਗਈਆਂ ਇਹਨਾਂ ਦੇ ਘਰ ਦੇ ਵਿੱਚ ਆ ਕੇ ਕਿਤੇ। ਮੰਮੀ ਨੇ ਵੀ ਨਾ ਐਵੇਂ ਕਾਹਲੀ ਕਰ ਛੱਡੀ, ਤੇਰਾ ਵਿਆਹ ਕਰ ਦੇਣਾ, ਵਿਆਹ ਕਰ ਦੇਣਾ। ਲੱਲਾ ਹੁਣ ਵਿਆਹ ਕਰਕੇ ਸਿਆਪਾ ਖਾਨਾ ਜਿਹਾ, ਨਾ ਕਿਤੇ ਕੋਈ ਚੀਜ਼ ਲੈ ਕੇ ਦਿੰਦੇ ਆ, ਨਾ ਕਿਤੇ ਘੁੰਮਣ ਖੜਦੇ ਆ ਵੀ।
ਦਲਜੀਤ, ਮੇਰਾ ਸਾਰਾ ਪਰਿਵਾਰ ਇਸ ਤਰ੍ਹਾਂ ਬੈਠਾ ਹੋਵੇ ਤੇ ਕਿੱਡਾ ਸੋਹਣਾ ਲੱਗਦਾ ਵਾ।
ਹਾਂਜੀ, ਇਹ ਤੇ ਗੱਲ ਹੈਗੀ ਆ ਮੰਮੀ।
ਹਾਂ।
ਤੁਹਾਨੂੰ ਪਤਾ ਪਹਿਲਾਂ ਏਦਾਂ ਸਾਰੇ ਇਕੱਠੇ ਰਹਿੰਦੇ ਰਹੇ ਆ।
ਇਕੱਠੇ ਰਹਿੰਦੇ।
ਆ ਹੁਣ ਹੀ ਹੋਇਆ ਮਾੜਾ ਜਿਹਾ ਆ ਕੇ।
ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਸੀ ਕਿਤੇ।
ਉਹ ਚਲੋ ਕੋਈ ਗੱਲ ਨਹੀਂ, ਹੁਣ ਵੀ ਸਾਰੇ ਇਕੱਠੇ ਹੀ ਆ, ਕਿੰਨਾ ਵਧੀਆ ਚੱਲਣ ਡਿਆ ਕੰਮ ਸਾਰਾ ਹੀ।
ਕਿੱਡਾ ਸੋਹਣਾ ਲੱਗਦਾ ਜਦੋਂ ਸਾਰਾ ਪਰਿਵਾਰ ਬੈਠਾ ਹੋਵੇ।
ਹਾਂਜੀ ਹਾਂਜੀ। ਤੇ ਲਵਲੀ ਕਿੱਥੇ ਗਿਆ ਵਾ?
ਲਵਲੀ ਇੱਥੇ ਹੋਣਾ, ਫਿਰ ਬਾਹਰ ਨੂੰ ਚਲ ਗਿਆ ਸੀ ਕਿਤੇ ਇੱਥੇ।
ਮੈਨੂੰ ਲੱਗਦਾ ਮੂੰਹ ਧੋਣ ਗਿਆ ਵਾ।
ਆ ਜਾਂਦਾ ਵਾ।
ਸੰਦੀਪ, ਅੰਗਦ ਸੁੱਤਾ ਵਾ?
ਹਾਂਜੀ, ਸੁੱਤਾ ਸੀ।
ਠੀਕ।
ਅੱਜ ਚਾਹ ਕਿੰਨੇ ਬਣਾਈ ਆ? ਚਾਹ ਬੜੀ ਸਵਾਦ ਆ।
ਚਾਹ ਦੀਦੀ ਮੈਂ ਹੀ ਬਣਾਈ ਆ।
ਉਹ ਬੜੇ ਬੈਠੇ ਜੇ ਸਾਰੇ ਜਣੇ ਇਕੱਠੇ ਹੋ ਗਏ, ਸੁੱਖ ਵਾ?
ਨਹੀਂ, ਸੁੱਖ ਹੀ ਆ।
ਤੈਨੂੰ ਵਧੀਆ ਨਹੀਂ ਲੱਗਣ ਡੇ?
ਮੈਂ ਆਖਾਂ
ਮੈਂ ਤੇ ਪੱਠੇ ਪਾਉਣ ਚੱਲ ਗਿਆ ਸੀ।
ਅੱਛਾ ਅੱਛਾ।
ਮੈਂ ਆਣ ਕੇ ਪੀਣਾ ਵਾ ਚਾਹ।
ਮੈਂ ਸੋਚਿਆ ਬਾਹਰ ਮੂੰਹ ਧੋਣ ਡਿਆ ਕਿਤੇ।
ਨਹੀਂ ਨਹੀਂ, ਮੈਂ ਫਿਰ ਧਾਰ ਧੂਰ ਕੱਢਣੀ ਆ ਤੇ ਚੱਲ ਖਾ ਲੈਣਗੇ ਰੁੱਖ।
ਠੀਕ ਹੈ, ਠੀਕ ਹੈ।
ਮੈਂ ਤੇ ਦਲਜੀਤ ਨੂੰ ਆਖਣ ਡਈ, ਮੈਂ ਦਲਜੀਤ, ਸਾਰਾ ਪਰਿਵਾਰ ਇਸ ਤਰ੍ਹਾਂ ਬੈਠਾ ਹੋਵੇ ਤੇ ਕਿੱਡਾ ਚੰਗਾ ਕੰਮ ਵਾ।
ਓਏ ਆਹੋ, ਤੇ ਦੱਸ ਬੈਨੇ ਹੀ ਆ ਸਾਰੇ ਜਣੇ ਇਕੱਠੇ ਇਦਾਂ ਹੀ। ਹੁਣ ਕੰਮਾਂ ਕਾਰਾਂ 'ਚ ਟਾਈਮ ਨਹੀਂ ਲੱਗਦਾ, ਕੋਈ ਕਿਸੇ ਬੰਨੇ ਚੱਲ ਜਾਂਦਾ, ਕੋਈ ਕਿਸੇ ਬੰਨੇ।
ਚਲੋ ਮਹਾਰਾਜ ਤੁਹਾਡੀ ਇਸ ਤਰ੍ਹਾਂ ਹੀ ਬਣਾਈ ਰੱਖੇ ਤੁਹਾਡੀ ਤੇ।
ਮੰਮੀ, ਪਤਾ ਗੱਲ ਕੀ ਆ, ਬਹਿਣ ਦਾ ਟਾਈਮ ਨਹੀਂ ਲੱਗਦਾ ਇੱਕ ਦੂਜੇ ਕੋਲ। ਕੀ ਪਤਾ ਵਾ ਕੱਲ ਨੂੰ ਸਾਡੇ ਦੋਵਾਂ ਚੋਂ ਨਾ ਇੱਕ ਜਣੇ ਨੇ ਪਰਦੇਸੀ ਨਹੀਂ ਹੋ ਜਾਣਾ।
ਦਲਜੀਤ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾਂ ਤੂੰ? ਕਿੰਨੇ ਪਰਦੇਸੀ ਹੋ ਜਾਣਾ ਵਾ? ਕੁਛ ਚੱਜ ਦੀ ਮੈਨੂੰ ਗੱਲ ਦੱਸ, ਜਿਹੜੀ ਗੱਲ ਵਾ।
ਮੰਮੀ, ਗੱਲ ਇਦਾਂ ਵਾ, ਇਹ ਦੋਵੇਂ ਭਰਾ ਨਾ ਕਿੰਨੇ ਦਿਨ ਦੀ ਸਲਾਹ ਕਰਨ ਡੇ ਸੀ ਕਿ ਇੱਕ ਜਣਾ ਬਾਹਰ ਚੱਲ ਜਾਈਏ, ਜਾਂ ਲਵਲੀ ਚੱਲ ਜੇ ਤੇ ਜਾਂ ਇਹ ਚੱਲ ਜਾਣ। ਇਹ ਕਹਿਣ ਡੇ ਸੀ ਲਵਲੀ ਨੂੰ ਕਿ ਤੂੰ ਚੱਲ ਜਾ, ਤੇ ਲਵਲੀ ਮੰਨਣ ਨਹੀਂ ਡਿਆ। ਤੇ ਫਿਰ ਇਹ ਕਹਿਣ ਡੇ ਕਿ ਮੈਂ ਚੱਲ ਜਾਨਾ ਵਾ। ਤੁਹਾਨੂੰ ਤੇ ਪਤਾ ਵਾ ਘਰਾਂ ਦੇ ਕਿੰਨੇ ਖਰਚੇ ਹੁੰਦੇ ਆ, ਪੈਲੀ ਦੇ ਸਿਰ ਤੋਂ ਕਿੰਨਾ ਕੁ ਗੁਜ਼ਾਰਾ ਕਰਨਾ ਵਾ। ਕੱਲ ਨੂੰ ਉਹਨਾਂ ਦੇ ਵੀ ਨਿਆਣੇ ਹੋਣੇ ਆ, ਸਾਡਾ ਵੀ ਮੁੰਡਾ ਚਲੋ ਵੱਡਾ ਹੋਣ ਡਿਆ ਵਾ, ਗਾਂਹ ਗਾਂਹ ਖਰਚੇ ਵਧਣੇ ਹੀ ਆ।
ਵੇਖ ਲਓ ਮੰਮੀ, ਇਹਨਾਂ ਨੇ ਆਪਸ ਵਿੱਚ ਹੀ ਸਲਾਹ ਕਰ ਲਈ ਆ ਤੇ ਸਾਨੂੰ ਦੋਵਾਂ ਨੂੰ ਪਤਾ ਹੀ ਨਹੀਂ ਆ ਵੀ ਇਹ ਕੀ ਕਰਦੇ ਫਿਰਦੇ।
ਉਹ ਭੈਣੇ, ਸਲਾਹ ਹੀ ਕੀਤੀ ਆ, ਅਸੀਂ ਕਿਹੜਾ ਚੱਲ ਗਏ ਆ। ਮੈਂ ਤਾਂ ਲਵਲੀ ਨੂੰ ਪੁੱਛ ਕੇ ਵੇਖਿਆ ਵਾ, ਲਵਲੀ ਮੰਨਿਆ ਨਹੀਂ ਆ, ਤੇ ਮੈਂ ਸੋਚਿਆ ਫਿਰ ਮੈਂ ਚੱਲ ਜੰਨਾ ਵਾ, ਹੋਰ ਕੀ ਕਰਨਾ ਫਿਰ।
ਦਲਜਿੰਦਰ, ਵੇਖ ਲਾ, ਆਪਸ ਅੰਦਰ ਹੀ ਸਲਾਹ ਕਰ ਲੈਂਦੇ ਆ, ਕਿਤੇ ਹੈ ਸਾਨੂੰ ਦੱਸਦੇ ਕਿਤੇ? ਜਦੋਂ ਸਾਰੀ ਸਲਾਹ ਹੋ ਜਾਂਦੀ ਆ ਤੇ ਫੇਰ ਸਾਨੂੰ ਦੱਸਣ ਆ ਜਾਂਦੇ ਨੇ।
ਉਹ ਮੰਮੀ, ਸਲਾਹ ਕਾਹਦੀ ਕਰਨੀ ਆ? ਉਹ ਤੇ ਉਦਾਂ ਡੇ ਇੱਕ ਦਿਨ ਹੱਸਣ ਖੇਡਣ ਤੇ ਕਹਿਣ ਡੇ ਵੀ ਇਹ ਬਾਹਰ ਚੱਲ ਜੀਏ, ਬਾਹਰ ਕਮਾਈ ਬੜੀ ਆ, ਤੇ ਮੈਨੂੰ ਡਿਆ ਇਹ ਭਾਜੀ ਜ਼ੋਰ ਲਾਉਣ। ਮੈਂ ਕਿਹਾ ਮੈਂ ਨਹੀਂਗਾ ਜਾਣਾ, ਮੇਰਾ ਇੱਥੇ ਵਧੀਆ ਸਰਨ ਡਿਆ ਵਾ, ਤੇ ਤੁਸੀਂ ਵੇਖ ਲਓ ਜੇ ਜਾਣਾ ਵਾ ਤੇ। ਅਜੇ ਕਿਹੜਾ ਚੱਲ ਗਏ ਆ, ਉਹ ਇੱਥੇ ਹੀ ਆ।
ਭਾਵੇਂ ਉਹ ਨਹੀਂ ਗਏ, ਪਰ ਫਿਰ ਵੀ ਤੁਹਾਡੀ ਮੈਂ ਮਾਂ ਵਾਂ ਤੇ ਤੁਹਾਨੂੰ ਪੁੱਛਣ ਦਾ ਫਰਜ਼ ਬਣਦਾ ਸੀ ਪਹਿਲਾਂ ਮੈਨੂੰ ਵੀ ਜਾਣਾ ਵਾ ਕਿ ਨਹੀਂ ਜਾਣਾ ਸੀ।
ਉਹ ਮਾਤਾ, ਤੁਹਾਨੂੰ ਦੱਸ ਹੀ ਦਿੱਤਾ ਵਾ, ਅਸੀਂ ਕਿਹੜਾ ਚੱਲ ਗਏ ਆ, ਪਤਾ ਲੱਗ ਹੀ ਗਿਆ ਵਾ।
ਉਹ ਚੱਲ ਕੋਈ
ਤੇ ਕੀ ਪਤਾ ਲੱਗਾ ਜੇ?
ਅਜੇ ਸਲਾਹ ਹੀ ਕੀਤੀ ਆ।
ਹੁਣ ਤੁਸੀਂ ਦੱਸੋ ਕਰੀਏ ਕੀ, ਇਹਨੂੰ ਭੇਜਣਾ ਕਿ ਮੈਂ ਜਾਵਾਂ?
ਪੁੱਤ, ਮੈਂ ਤਾਂ ਤੁਹਾਨੂੰ ਦੋਵਾਂ ਨੂੰ ਨਹੀਂ ਜਾਣ ਦੇਣਾ। 10 ਕਿੱਲੇ ਤੁਹਾਡੀ ਪੈਲੀ ਦੀ ਆ, ਕੁਛ ਤੁਸੀਂ ਠੇਕੇ ਲਈ ਆ, ਤੇ ਘਰ ਕਮਾਈ ਕਰੋ, ਬੜਾ ਕੁਛ ਵਾ ਤੁਹਾਡੇ ਜੋਗਾ ਇੱਥੇ। ਤੇ ਬਾਹਰ ਜੇ ਆਖੋ ਤੇ ਬਾਹਰ ਨਹੀਂ ਮੈਂ ਜਾਣ ਦੇਣਾ ਦੋਵਾਂ ਨੂੰ। ਜਿਹੜੇ ਪਰਦੇਸ 'ਚ ਗਏ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬੀਤਣ ਡਈ ਆ ਉਹਨਾਂ ਦੇ ਉੱਤੇ। ਤੁਸੀਂ ਤੇ ਇੱਥੇ ਐਸ਼ ਲੈਣ ਡਏ ਜੀ।
ਉਹ ਤੁਹਾਡੀ ਜਿੱਦਾਂ ਵੀ ਸਲਾਹ ਬਣਦੀ ਆ ਨਾ, ਤੁਸੀਂ ਕਰ ਲਓ, ਮੈਂ ਤਾਂ ਨਹੀਂਗਾ ਬਾਹਰ ਜਾਣਾ। ਮੇਰਾ ਤੇ ਇੱਥੇ ਸਰਨ ਡਿਆ ਬੜਾ ਵਧੀਆ। ਠੀਕ ਆ, ਮੈਂ ਧਾਰਾਂ ਕੱਢ ਲਿਆਵਾਂ, ਕਰ ਲਓ ਤੁਸੀਂ ਸਲਾਹਾਂ।
ਪੀ ਲਈ ਆ, ਬਣਾਉਣਾ ਕੀ ਆ?
ਵੇਖ ਲੈਨੇ ਆ ਸੰਦੀਪ, ਕੋਈ ਦਾਲ ਦੂਲ ਹੀ ਬਣਾ ਲੈਨੇ, ਹੋਰ ਕੀ ਬਣਾਉਣਾ।
ਹੋਏ, ਹਲੇ ਤੁਹਾਡੇ ਕੋਲ ਚਾਹ ਹੀ ਨਹੀਂ ਪੀਤੀ ਗਈ, ਸਵੇਰ ਦੀਆਂ ਬੈਠੀਆਂ ਵਾਂ।
ਰੁਪਿੰਦਰ, ਚਾਹ ਤੇ ਪੀ ਲਈ ਆ, ਤੂੰ ਕੀ ਕਰਨ ਡਈ ਸੀ ਅੰਦਰ?
ਮੈਂ ਤੇ ਉਹ ਸੁੱਤੀ ਹੁਣ ਉੱਠੀ ਆਂ, ਜਾਗ ਹੁਣ ਆਈ ਤੇ ਤੁਹਾਡਾ ਰੌਲਾ ਸੁਣ ਕੇ ਆਈ ਮੈਂ ਤੇ।
ਟਾਈਮ ਨਾਲ ਉੱਠ ਜਾ ਕਰ, ਘਰ ਦਾ ਕੰਮ ਕਰਨ ਵਾਲਾ ਪਿਆ ਵਾ ਜੇ।
ਤੇ ਮੈਂ ਤਾਂ ਹੀ ਤੇ ਤੁਹਾਨੂੰ ਕਿਹਾ ਨਹੀਂ ਵੀ ਤੁਸੀਂ ਹਲੇ ਹਾਂ ਚਾਹ ਦੀਆਂ ਗਲਾਸੀਆਂ ਫੜ ਕੇ ਬੈਠੀਆਂ ਵਾ।
ਅਸੀਂ ਤੇ ਫੇਰ ਵੀ ਚਾਹ ਦੀਆਂ ਗਲਾਸੀਆਂ ਫੜੀਆਂ ਵਾ ਤੇ ਤੂੰ ਤੇਰੇ ਸੁੱਤੀ ਉੱਠ ਕੇ ਆਈ।
ਪੁੱਤ, ਉਹਨਾਂ ਨੇ ਚਾਹ ਪੀ ਲਈ ਆ ਤੇ ਤੂੰ ਅਜੇ ਹੁਣ ਸੁੱਤੀ ਉੱਠ ਕੇ ਆਈ ਆ। ਜਾਂ ਹੱਥ ਮੂੰਹ ਧੋ ਲਾ ਤੂੰ ਵੀ ਤੇ ਤੂੰ ਵੀ ਪੀ ਲਾ ਚਾਹ।
ਕੋਈ ਨਹੀਂ, ਪੀ ਲੈਨੇ ਆ। ਤੇ ਉਹ ਕੀੜੇ ਹੀ ਗੱਲਾਂ ਕਰਨ, ਉਹ ਕੀ ਬਾਹਰ ਕਿੰਨੇ ਜਾਣਾ ਵਾ?
ਐਵੇਂ ਡੇ ਗੱਲਾਂ ਮਾਰਨ ਡੇ ਕਿ ਬੈਠੇ, ਬਾਹਰ ਕਿੰਨੇ ਜਾਣਾ, ਕਿਸੇ ਨੇ ਵੀ ਨੀ ਜਾਣਾ।
ਉਹ ਪਤਾ ਕੀ ਹੋਇਆ ਵਾ, ਉਹ ਸੰਦੀਪ ਕਹਿਣ ਡਈ ਸੀ, ਕਹਿੰਦੀ ਮੇਰਾ ਵੀਜ਼ਾ ਆ ਗਿਆ ਵਾ ਤੇ ਮੈਂ ਬਾਹਰ ਜਾਣਾ ਵਾ।
ਲੈ ਵੇਲਾ ਮੰਮੀ, ਫਿਰ ਮੈਨੂੰ ਦੱਸਿਆ ਨਹੀਂ ਨਾ ਇਹਨੇ।
ਆਹ ਚੋਰੀ ਚੋਰੀ ਵੇਲੇ ਚੱਲੀ ਆ ਬਾਹਰ ਨੂੰ।
ਬੜੀ ਹੈਗੀ ਆ ਇਹ ਆਪਣੇ ਆਪ ਦੇ ਵਿੱਚ, ਚੋਰੀਆਂ ਬੜੀਆਂ ਕਮਾਉਂਦੀ ਆ ਵੀ।
ਤੂੰ ਕਹਿਣ ਡਈ ਨਾ ਵੀ ਘੁੰਮਣ ਜਾਣਾ, ਤਾਂ ਉਹ ਕਹਿੰਦੀ ਮੈਂ ਬਾਹਰ ਹੀ ਚੱਲ ਜਾਂਦੀ।
ਕੋਈ ਗੱਲ ਨੀ।
ਮੈਂ ਵੀ ਫਿਰ ਬਾਹਰ ਜਾਊਂਗੀ ਕਿ ਕੀ ਗੱਲ, ਮੇਰੇ ਕੋਲ ਨਹੀਂ ਜਾਇਆ ਜਾਊਗਾ?
ਤੇ ਤੂੰ ਜਾਣਾ ਨਹੀਂ ਉੱਥੇ ਜਿੱਥੇ ਕਹਿਣ ਡਈ?
ਉੱਥੇ ਫਿਰ ਮੈਂ ਰਹਿਣ ਦੂੰਗੀ ਤੇ ਮੈਂ ਵੀ ਫਿਰ ਚੱਲ ਜੂ, ਜਾਣਾ ਕਿੱਥੇ ਆ?
ਜਾਣਾ ਵਾ ਤੂੰ?
ਤੇ ਜਾਣਾ ਵਾ ਕਿ ਹੋਰ ਜਾਣਾ ਨਹੀਂ ਆ ਮੈਂ? ਦੱਸ ਵੇਲਾ ਮੰਮੀ, ਅੱਗੇ ਦਾ ਵੀ ਆ ਗਿਆ, ਲੀਜਾ ਵੀ ਆ
ਰੁਪਿੰਦਰ, ਮੈਂ ਤੇ ਜਾਣਾ ਹੈ ਕੈਨੇਡਾ, ਜਾਣਾ ਵਾ ਤੂੰ?
ਲੈ, ਇੰਨੀ ਦੂਰ ਚੱਲ ਜਾਣਾ ਤੂੰ?
ਤੇ ਹੋਰ।
ਉਹ ਵੀ ਜਹਾਜ਼ 'ਚ ਬਹਿ ਗਏ।
ਵੇਖੋ ਉਹ ਕਿਤੇ ਵੇਲਾ, ਏਡੀਆਂ ਕਿਤੇ ਹੈਗੀਆਂ ਵਾ, ਦੱਸਦੀਆਂ ਨਹੀਂ ਕਿਤੇ।
ਚੱਲ ਪੁੱਤ, ਕੋਈ ਗੱਲ ਨਹੀਂ, ਜੋ ਕੈਨੇਡਾ ਚੱਲ ਜਾਏਗੀ ਨਾ, ਕੋਈ ਨਹੀਂ ਜਾਣ ਦੇ ਜਿੱਥੇ ਜਾਂਦੀ ਆ, ਤੈਨੂੰ ਹੋਰ ਕਿਤੇ ਘਲਾ ਦਾਂਗੀ, ਫਿਕਰ ਨਾ ਕਰ ਤੂੰ।
ਚਲ ਕੋਈ ਗੱਲ ਨਹੀਂ, ਨਾ ਵੀ ਘਲਾਓ ਕਿਤੇ, ਮੈਂ ਕਿਹੜਾ ਉੱਥੇ ਕੋਈ, ਇਹਨੂੰ ਵੱਡੀ ਹੋ ਲੈਣ ਦੋ।
ਚਲੋ ਉੱਠੋ, ਤੁਹਾਨੂੰ ਕੰਮ ਕੁਮ ਕਰੋ ਉੱਠ ਕੇ, ਚਲੋ ਕੈਨੇਡਾ ਪਹੁੰਚ ਜਾਣਾ ਤੁਸੀਂ।
ਤੂੰ ਕੈਨੇਡਾ ਚੱਲ ਜਾਣਾ।
ਆਹੋ ਚਲੋ ਉੱਠੋ, ਚੱਲ ਤੂੰ ਵੀ ਉੱਠ, ਧੋ ਹੱਥ ਮੂੰਹ ਤੇ ਪੀ ਚਾਹ ਚੂ ਪਾਣੀ ਜਾ ਕੇ।
ਪੀ ਲੈਣੀ ਆ ਚਾਹ ਮੈਂ ਵੀ।
ਚੱਲ ਪੁੱਤ, ਉੱਠ ਕੇ ਨਾ ਪੀ ਚਾਹ ਚੂ, ਉੱਠ ਕੇ ਤੂੰ ਹੱਥ ਮੂੰਹ ਧੋ ਲਾ ਆਪਣਾ।
ਵੇ ਕਿੱਡੀਆਂ ਚਲਾਕਾਂ ਵਾ ਕਿਤੇ, ਐਡੀਆਂ ਕਿਤੇ ਭੈੜੀਆਂ ਨਾ। ਨਾਲੇ ਆਂਦੀ ਇਹ ਮੈਂ ਚੱਲ ਜਾਣਾ ਵਾ ਉੱਥੇ ਕੈਨੇਡਾ ਚੱਲ ਜਾਣਾ ਵਾ। ਵੇਖ ਲਾ ਕਿੱਡੀ ਰਾਹ ਕਰੀ, ਦੱਸਦੀ ਨਹੀਂ ਕਿਤੇ, ਐਡੀ ਐਡੀ ਕਿਤੇ ਹੈਗੀ ਆ। ਚਲ ਕੋਈ ਨਹੀਂ, ਜਾ ਲੈਣ ਦੇ, ਚਾਹ ਤੇ ਪੀਵਾਂ ਮਸਾਂ।
ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਤੁਸੀਂ ਕਦੋਂ ਦੇ ਸ਼ੀਸ਼ੇ ਗਾੜੀ ਖਲੋਤੇ ਆ? ਜੇ ਜਾਣਾ ਵਾ ਤੇ ਜਾਓ ਟਾਈਮ ਨਾਲ।
ਉਹ ਸੰਦੀਪ, ਚੱਲਿਆ ਹੁਣ, ਟਾਈਮ ਤਾਂ ਲੱਗਦਾ ਹੀ ਹੈ ਮਾੜਾ ਮੋਟਾ, ਤੈਨੂੰ ਪਤਾ ਤਿਆਰ ਹੋਣ ਨੂੰ।
ਉੱਥੇ ਵੀ ਟਾਈਮ ਲੱਗ ਜਾਣਾ, ਤੁਹਾਨੂੰ ਵੀ ਪਤਾ ਵਾ।
ਚੱਲਿਆ ਬਸ। ਮੰਮੀ ਕਿੱਥੇ ਆ?
ਮੰਮੀ ਇੱਥੇ ਬਾਹਰ ਬੈਠੇ ਆ।
ਮੇਰੀ ਗੱਲ ਸੁਣ, ਆ ਗਿਆ ਫਿਰ ਮੈਂ ਹੋ ਕੇ, ਠੀਕ ਆ?
ਹੋ ਆਓ, ਆ ਜਾਓ ਫਿਰ ਟਾਈਮ ਨਾਲ, ਠੀਕ ਆ ਨਾ?
ਇਹ ਵੀ ਬਸ ਕੰਮ ਹੋ ਜੇ ਹੁਣ, ਠੀਕ ਆ?
ਕੋਈ ਗੱਲ ਨਹੀਂ, ਕੰਮ ਹੋ ਜਾਣਾ ਵਾ, ਵਾਹਿਗੁਰੂ ਦਾ ਨਾਮ ਲਓ।
ਚੱਲ ਮੈਂ ਮੰਮੀ ਨੂੰ ਦੱਸ ਜਾ ਮਾੜਾ ਜਿਹਾ।
ਚਲੋ ਠੀਕ ਆ। ਚੱਲ ਮੈਂ ਤੇ ਕਹਿੰਨੀ ਆ ਕੰਮ ਬਣ ਜੇ ਛੇਤੀ ਛੇਤੀ ਇਹਨਾਂ ਦਾ, ਇਹ ਤੇ ਬਾਹਰ ਜਾਣ।
ਮਾਤਾ ਬਾਹਰ ਹੀ ਬੈਠੀ ਆ।
ਆਹੋ, ਆ ਜਾ।
ਮਾਤਾ, ਆ ਗਿਆ ਫਿਰ ਮੈਂ ਸ਼ਹਿਰੋਂ ਹੋ ਕੇ, ਠੀਕ ਆ?
ਸ਼ਹਿਰ ਹੀ ਕਰਨ ਚੱਲਿਆ?
ਸ਼ਹਿਰ ਕੀ ਕਰਨ ਜਾਣਾ ਵਾ, ਇੱਕ ਏਜੰਟ ਦੀ ਦੱਸ ਪਈ ਆ।
ਤੇ ਮੈਂ ਨਾ ਉੱਥੇ ਚੱਲਿਆ ਪਤਾ ਕਰਨ, ਤੇ ਮੈਂ ਸੋਚਣ ਡਿਆ ਵਾਂ ਕਿਤੇ ਕੰਮ ਬਣ ਜਾਣਾ ਛੇਤੀ ਛੇਤੀ। ਹੋਰ ਕੀ ਚਾਹੀਦਾ ਵਾ? ਏਜੰਟ ਵੀ ਚੰਗਾ ਵਾ ਕਹਿੰਦੇ।
ਦਲਜੀਤ, ਮੇਰੀ ਸੁਣ ਗੱਲ, ਬਾਹਰ ਨਾ ਮੈਂ ਜਾਣ ਦੇਣਾ ਈ ਆ ਤੇ ਨਾ ਤੂੰ ਜਾਵੀਂ। ਘਰ ਦਾ ਕੰਮ ਕਰੋ ਆਪਣਾ।
ਉਹ ਮਾਤਾ, ਘਰ ਦਾ ਕੰਮ ਕਰਨ ਨੂੰ ਇੱਕ ਬੰਦਾ ਹੈਗਾ ਵਾ, ਲਵਲੀ ਨੇ ਸਾਰਾ ਕੰਮ ਕਰੀ ਜਾਣਾ ਵਾ। ਤੇ ਮੇਰੀ ਗੱਲ ਸੁਣ, ਮੈਂ ਚੰਗੇ ਕੰਮ ਚੱਲਿਆ ਤੇ ਮੈਨੂੰ ਜਾਣ ਦੇ, ਠੀਕ ਹੈ ਨਾ? ਪਤਾ ਗੱਲ ਕੀ ਆ, ਅੱਜ ਕੱਲ੍ਹ ਖਰਚੇ ਬੜੇ ਆ ਤੇ ਘਰ ਦੇ ਖਰਚੇ ਨਹੀਂ ਆ ਚੱਲਦੇ ਇਦਾਂ।
ਖਰਚੇ ਅੱਗੇ ਵੀ ਚੱਲਣ ਹੀ ਡਏ ਆ, ਅੱਗੇ ਕਿਹੜੇ ਚੱਲਣ ਨਹੀਂ ਡਏ?
ਚੱਲਦੇ, ਤੁਹਾਨੂੰ ਪਤਾ ਹੀ ਆ।
ਤੁਹਾਨੂੰ ਵੀ ਮੈਂ ਇਸੇ ਪੈਲੀ ਦੇ ਉੱਤੇ ਪੜ੍ਹਾਇਆ ਲਿਖਾਇਆ ਸੀ, ਸਾਰੇ ਕੰਮ ਕਰਵਾਏ ਸੀ। ਹੁਣ ਤੁਹਾਡੇ ਬੱਚਿਆਂ ਦੇ ਤੁਸੀਂ ਖਰਚੇ ਚੁੱਕ ਨਹੀਂ ਸਕਦੇ?
ਉਹ ਮਾਤਾ, ਨਾਲੇ ਮੇਰੀ ਗੱਲ ਸੁਣ, ਭੈਣ ਦੇ ਵੀ ਪੈਸੇ ਦੇਣ ਵਾਲੇ ਆ, ਇਹ ਹੌਲੀ ਹੌਲੀ ਨਾ ਕਰਜ਼ਾ ਸਿਰ ਚੜ੍ਹਦਾ ਹੀ ਹੁੰਦਾ ਵਾ।
ਕੋਈ ਗੱਲ ਨਹੀਂ, ਲਾਹ ਜਾਣਗੇ ਭੈਣ ਦੇ ਵੀ, ਭੈਣ ਦੇ ਵੀ ਲਾਹ ਲਾਂਗੇ ਅਸੀਂ। ਤੇ ਪਰ ਬਾਹਰ ਵਾਲੀ ਜਿਹੜੀ ਗੱਲ ਝੂਠ ਵਾ, ਮੈਂ ਬਾਹਰ ਨਹੀਂ ਤੈਨੂੰ ਜਾਣ ਦੇਣਾ।
ਬਾਹਰ ਕਿਉਂ ਨਹੀਂ ਜਾਣ ਦੇਣਾ ਮੰਮੀ?
ਨਹੀਂ, ਮੈਂ ਨਹੀਂ ਜਾਣ ਦੇਣਾ।
ਉਹ ਦੱਸੋ, ਜਾਂ ਤਾਂ ਹੋਵੇ ਨਾ ਵੀ ਘਰ ਕੋਈ ਹੋਵੇ ਨਾ, ਇੱਕ ਜਣਾ ਘਰ ਹੈਗਾ ਨਾ, ਜਦੋਂ ਵੀ ਲੋੜ ਪਈ ਆਪੇ ਲਵਲੀ ਨਾਲ ਲੈ ਜਾਣਾ ਕਰਨਾ, ਕਿਤੇ ਖੜਨਾ ਪਿਆ ਤੇ। ਹੋਰ ਕੀ ਚਾਹੀਦਾ?
ਭਾਵੇਂ ਲੈ ਹੀ ਜਾਣਾ ਲਵਲੀ ਨੇ ਤੇ, ਪਰ ਜੇ ਨਹੀਂ, ਇੱਕ ਜਣਾ ਕੋਈ ਘਰ ਵਾਰਾ ਖਾਂਦੀ ਸਾਡੇ ਰੱਖ ਕੇ।
ਉਹ ਮਾਤਾ, ਏਦਾਂ ਜਿੱਦ ਨਹੀਂ ਕਰੀਦੀ ਹੋਈਦੀ, ਠੀਕ ਹੈ ਨਾ?
ਦਲਜੀਤ, ਤੂੰ ਆ ਪੜ੍ਹਿਆ ਲਿਖਿਆ, ਉਹ ਅਨਪੜ੍ਹ ਵਿਚਾਰਾ ਹੈਗਾ ਵਾ, ਸਾਰਾ ਹਿਸਾਬ ਕਿਤਾਬ ਤੇਰੇ ਕੋਲ ਵਾ। ਉਹ ਵਿਚਾਰਾ ਕਿੱਥੇ ਤੈਨੂੰ ਫੋਨ ਕਰ ਕਰਕੇ ਤੈਨੂੰ ਪੁੱਛਦਾ ਰਿਹਾ ਕਰੂਗਾ? ਕੋਈ ਗੱਲ ਹੈ ਸੋ ਕੋਈ ਚੱਜ ਦੀ ਤੇਰੇ ਕੋਲ ਆਉਂਦੀ ਤੈਨੂੰ?
ਉਹ ਮਾਤਾ, ਜੇ ਸਿਰ ਪੈਂਦੀ ਹੈ ਨਾ, ਸਾਰੇ ਹਿਸਾਬ ਕਿਤਾਬ ਆ ਜਾਂਦੇ, ਠੀਕ ਹੈ ਨਾ? ਉਹਨੇ ਕਰ ਹੀ ਲੈਣੇ, ਉਹ ਐਡਾ ਵੀ ਨਿਆਣਾ ਹੈ ਨਹੀਂ ਉਹ।
ਅਨਪੜ੍ਹ ਬੰਦਾ ਕਿੱਥੋਂ ਕਰ ਲੂਗਾ ਇੰਨਾ ਹਿਸਾਬ? ਫਿਰ ਤੇਰੀ 10-12 ਕਿੱਲੇ ਪੈਲੀ ਦੇ ਆ।
ਉਹ ਇੰਨਾ ਵੀ ਅਨਪੜ੍ਹ ਹੈ ਨਹੀਂ ਮੰਮੀ, ਉਹ ਅਨਪੜ੍ਹ ਤੈਨੂੰ ਲੱਗਦਾ ਵਾ? ਸਾਰਾ ਕੰਮ ਸਾਂਭੀ ਫਿਰਦਾ ਮੇਰੇ ਨਾਲ ਉਹ।
ਕੰਮ ਤੇ ਇਹੋ ਹੀ ਆ ਨਾ, ਪੈਲੀ ਬੰਨੇ ਦਾ ਸਾਂਭਣ ਦਾ, ਦੂਜਾ ਹਿਸਾਬ ਕਿਤਾਬ ਕਰਨ ਦਾ ਨਹੀਂ ਨਾ ਪਤਾ। ਤੈਨੂੰ ਕੁੜੀ ਦੇ ਪੈਸਿਆਂ ਦੀ ਬਹੁਤੀ ਫਿਕਰ ਪਈ ਆ। ਤੇ ਮੈਂ ਦਵਾਂ ਚਾਹੇ ਨਾ ਦਵਾਂ ਉਹਨੂੰ, ਤੁਹਾਡੇ ਕੋਲ ਮੰਗਣ ਤੇ ਨਹੀਂ ਨਾ ਡਈ ਉਹ। ਜਿਹੜਾ ਤੂੰ 10 ਲੱਖ ਉੱਥੇ ਲਾ ਕੇ ਜਾਣਾ ਵਾ, ਤੂੰ ਇੱਥੇ ਕੋਈ ਖੋਲ ਲਾ, ਇੱਥੇ ਕੰਮ ਕੋਈ ਵੇਖ ਲਾ, ਜਿਹੜੇ ਪੈਸੇ ਤੂੰ ਬਾਹਰ ਲਾਉਣੇ ਨੇ, ਤੇ ਬੜੀ ਕਮਾਈ ਆ ਇੱਥੇ ਵੀ।
ਉਹ ਮਾਤਾ, ਸਿੱਧੀ ਜਿਹੜੀ ਗੱਲ ਵਾ ਨਾ, ਮੈਂ ਬਾਹਰ ਜਾਣਾ ਵਾ, ਠੀਕ ਹੈ ਨਾ? ਮੇਰਾ ਨਹੀਂ ਸਰਦਾ ਇੱਥੇ ਹੁਣ।
ਨਹੀਂ ਤੇ ਫਿਰ ਮਾਂ ਦੀ ਮੰਨਣੀ ਹੁਣ।
ਤੇ ਮਾਤਾ ਦੱਸ ਮੈਂ ਕੀ ਕਰਾਂ? ਇੱਕੋ ਜਿੱਦ ਫੜ ਕੇ ਬੈਠੇ ਹੋ ਤੁਸੀਂ ਬਾਰ-ਬਾਰ।
ਚੱਲ ਪੁੱਤ, ਨਹੀਂ ਮੇਰੀ ਹੁਣ ਮੰਨਣੀ।
ਉਹ ਮਾਤਾ, ਕਿੱਦਾਂ ਦਾ ਕੰਮ ਹੋਇਆ ਦੱਸ ਭਲਾ? ਅੱਜ ਮੈਂ ਬਾਹਰ ਜਾਣ ਦੀ ਗੱਲ ਹੀ ਕਰਨ ਡਿਆ, ਮੈਂ ਕਿਹੜਾ ਚੱਲ ਗਿਆ ਵਾਂ? ਇਦਾਂ ਦਾ ਕੰਮ ਨਹੀਂ ਕਰੀਦਾ, ਠੀਕ ਹੈ ਨਾ? ਮਨ ਨਹੀਂ ਭਰੀਦਾ ਹੋਈਦਾ।
ਮਗਰੋਂ ਹੀ ਮਰ ਮੁੱਕ ਜਾਣਾ ਤੇਰੇ ਮੈਂ।
ਲੈ, ਆਹ ਚੰਗੀਆਂ ਗੱਲਾਂ ਕਰਨ ਡੇ ਹੋ ਤੁਸੀਂ।
ਬਿਮਾਰ ਬੰਦੇ ਦਾ ਕੀ ਪਤਾ ਹੁੰਦਾ ਕਿਹੜੇ ਵੇਲੇ ਆਲਾ ਫੜ ਹੋ ਜਾਣੀ।
ਉਹ ਮਾਤਾ, ਤੂੰ ਅਜੇ 10 ਸਾਲ ਜੀਣਾ, ਠੀਕ ਹੈ ਨਾ? ਮਰ ਮੁੱਕ ਜਾਣਾ ਇੱਥੇ।
ਪੁੱਤ, ਤੁਹਾਡੇ ਆਸਰੇ ਤੇ ਮੈਂ ਤੁਰੀ ਫਿਰਨ ਡਈ ਆ, ਤੁਸੀਂ ਮੈਨੂੰ ਛੱਡ ਕੇ ਚੱਲ ਗਏ ਤੇ ਮੇਰਾ ਕੀ?
ਸਗੋਂ ਤੂੰ ਖੁਸ਼ ਹੋ ਕਿ ਮੇਰਾ ਮੁੰਡਾ ਬਾਹਰ ਜਾਊਗਾ ਤੇ ਮੈਨੂੰ ਬਾਹਰੋਂ ਵਧੀਆ ਵਧੀਆ ਚੀਜ਼ਾਂ ਭੇਜਿਆ ਕਰੂਗਾ।
ਮੈਨੂੰ ਚੀਜ਼ਾਂ ਦੀ ਨਹੀਂ ਲੋੜ, ਮੈਨੂੰ ਪੁੱਤਾਂ ਦੀ ਲੋੜ ਆ ਵੀ ਮੇਰੇ ਪੁੱਤ ਮੇਰੇ ਕੋਲ ਰਹਿਣ।
ਮਾਤਾ ਦੱਸ ਫਿਰ ਮੈਂ ਕੀ ਕਰਾਂ? ਤੈਨੂੰ ਵੀ ਪਤਾ ਵਾ ਹੁਣ ਨਿਆਣਾ ਹੀ ਵੱਡਾ ਹੋਣ ਡਿਆ, ਕੱਲ੍ਹ ਨੂੰ ਲਵਲੀ ਦੇ ਵੀ ਨਿਆਣੇ ਹੋਣੇ ਆ।
ਪੁੱਤ, ਜਿਹੜੇ ਪੈਸੇ ਤੂੰ ਬਾਹਰ ਲਾ ਕੇ ਜਾਣੇ ਆ, ਤੂੰ ਇੱਥੇ ਕੋਈ ਦੁਕਾਨ ਪਾ ਲਾ, ਬੜੀਆਂ ਦੁਕਾਨਾਂ ਲੋਕੀ ਪਾਉਂਦੇ ਆ।
ਉਹ ਮਾਤਾ, ਦੁਕਾਨਾਂ ਪਾਉਣੀਆਂ ਨਾ ਸਾਡੇ ਵੱਸ ਦਾ ਕੰਮ ਨਹੀਂ ਹੈਗਾ, ਠੀਕ ਹੈ ਨਾ? ਤੇ ਦੁਕਾਨਾਂ 'ਚੋਂ ਬਚਦਾ ਕੀ ਆ? ਲੋਕਾਂ ਉਹਦਾ ਉਧਾਰ ਲਈ ਜਾਣੀਆਂ ਚੀਜ਼ਾਂ।
ਪੁੱਤ, ਜੇ ਨਹੀਂ ਤੂੰ ਦੁਕਾਨ ਪਾਉਣੀ ਤੇ ਤੂੰ ਮਸ਼ੀਨ ਸਿੱਖੀ ਆ, ਤੂੰ ਮਸ਼ੀਨ ਤੇ ਕਿਸੇ ਤੇ ਲੱਗ ਜਾ। ਚਲੋ 20-25 ਹਜ਼ਾਰ ਤੈਨੂੰ ਮਿਲਿਆ ਕਰੂਗਾ ਤੇ ਤੇਰਾ ਘਰ ਦਾ ਤਾਂ ਸਰ ਹੀ ਜਾਇਆ ਕਰੂਗਾ ਨਾ। ਨਾਲੇ ਇਹ ਆ ਵੀ ਤੂੰ ਸ਼ਾਮਾਂ ਨੂੰ ਤੇ ਘਰ ਆ ਜਾਇਆ ਕਰੇਂਗਾ।
ਉਹ ਚੰਗਾ ਮਾਤਾ, ਜੇ ਤੁਸੀਂ ਇਹੋ ਚਾਹੁੰਦੇ ਹੋ ਨਾ ਤਾਂ ਮੈਂ ਇਹੋ ਕੰਮ ਕਰ ਲੈਂਦਾ। ਨਹੀਂ ਬਾਹਰ ਜਾਂਦਾ, ਠੀਕ ਆ, ਹੋਰ ਕੀ ਚਾਹੀਦਾ ਦੱਸ?
ਉਦੋਂ ਛੇਤੀ ਛੇਤੀ ਪਾਈ ਸੀ, ਰੋਟੀ ਵੀ ਨਹੀਂ ਖਾਧੀ, ਰੋਟੀ ਬਣ ਗਈ ਸੀ। ਹੁਣ ਪਤਾ ਨਹੀਂ ਮਾਂ ਪੁੱਤ ਕੀ ਸਲਾਹਾਂ ਕਰੀ ਜਾਣ ਡੇ, ਮੰਮੀ ਉੱਠਣ ਨਹੀਂ ਦੇਣ ਡੇ ਉਹਨਾਂ ਨੂੰ, ਉਧਰੋਂ ਟਾਈਮ ਹੋਣ ਡਿਆ ਵਾ। ਇਦਾਂ ਕਰਾਂ, ਜਾਵਾਂ ਨਾ ਲਾਗੇ, ਭਲਾ ਕੀ ਕਹਿੰਦੇ ਆ।
ਜੇ ਮਾਤਾ ਇਹੋ ਚਾਹੁੰਦੀ ਆ ਨਾ ਮੈਂ ਬਾਹਰ ਨਾ ਜਾਵਾਂ, ਚਲ ਮੈਂ ਨਹੀਂ ਜਾਂਦਾ, ਠੀਕ ਆ। ਐਵੇਂ ਕੋਈ ਬਿਮਾਰੀ ਨਾ ਲਵਾ ਕੇ ਬਹਿ ਜੀ, ਠੀਕ ਆ ਨਾ? ਤੇ ਠੀਕ ਆ, ਹੁਣ ਖੁਸ਼ ਵਾਂ?
ਬੜੀ ਖੁਸ਼ ਹੁਣ।
ਹਾਂ ਬਸ ਠੀਕ ਆ, ਮੈਂ ਨਹੀਂ ਜਾਂਦਾ, ਠੀਕ ਆ, ਤੇ ਖੁਸ਼ ਰਿਹਾ ਕਰ।
ਚੱਲ ਜਾਓ, ਕਰੋ ਕੰਮ ਆਪਣਾ ਚੱਲ ਕੇ। ਐਵੇਂ ਬਾਹਰ ਦੀ ਰੱਟ ਲਾਈ ਸੀ ਇਹਨੇ, ਨਾ ਰੋਕਦੀ ਤੇ ਕਿੱਥੋਂ ਇਹਨੇ ਚੱਲ ਜਾਣਾ ਸੀਗਾ ਇਹਨੇ। ਮੁੜ ਕੇ ਘਰ ਕਿੰਨੇ ਕਰਨਾ ਸੀ? ਉਹ ਇਕੱਲੇ ਬੰਦੇ ਕੋਲ ਸਾਂਭਿਆ ਜਾਂਦਾ ਵਿਚਾਰਾ ਇੰਨਾ ਕੰਮ? ਘਰ ਵੀ ਕਰਨਾ, ਡੰਗਰਾਂ ਦਾ ਵੀ ਕਰਨਾ, ਬਾਹਰ ਵੀ ਕਰਨਾ ਜਾ ਕੇ, ਤੇ ਇੰਨਾ ਹੁੰਦਾ ਇਕੱਲੇ ਜਣੇ ਕੋਲ ਉਹਦੇ ਕੋਲ?